ਇਲੀਗਲ ਜਿਹੜੇ ਸਾਇਲੈਂਸਰ ਜਿਹੜੇ ਨਾ ਪਟਾਕੇ ਜਿਹੜੇ ਮਾਰਦੇ ਆ ਬੁਲਟ ਮੋਟਰਸਾਈਕਲਾਂ ਦੇ ਉਹ ਸਾਰੇ ਜਿਹੜੇ ਪੁਲਿਸ ਵੱਲੋਂ ਚਲਾਨ ਕੀਤੇ ਗਏ ਸੀ ਤੇ ਉਹ ਲੋਹਾਏ ਗਏ ਸੀ ਉਹ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਉਹ ਸਾਰਿਆਂ ਨੂੰ ਅੱਜ ਡਿਸਟਰੋਏ ਕੀਤਾ ਗਿਆ ਤਾਂ ਕਿ ਦੁਬਾਰਾ ਉਹ ਜਾ ਮਾਰਕੀਟ ਚ ਨਾ ਆ ਸਕਣ ਜਾਂ ਮਿਸਯੂਜ਼ ਨਾ ਹੋ ਸਕੇ ਇਹ ਰੋਡ ਰੋਲਰ ਦਾ ਇੰਤਜ਼ਾਮ ਕਰਕੇ ਇਹ ਪਬਲੀਕਲੀ ਤਾਂ ਹੀ ਇਹ ਕੀਤਾ ਹੈ ਕਿ ਲੋਕੀ ਦੇਖਣ ਤੇ ਲੋਕਾਂ ਨੂੰ ਇਹਦੇ ਬਾਰੇ ਅਵੇਅਰਨੈਸ ਆਵੇ ਕਿ ਜੋ ਕੰਪਨੀ ਦਾ ਸਾਇਲੈਂਸਰ ਹੈਗਾ ਉਹ ਹੀ ਠੀਕ ਹੈ ਜਿਹੜਾ ਉਹਦੇ ਚੋ ਜਾਲੀ ਕਢਵਾ ਕੇ ਉਹਦੇ ਪਟਾਕੇ ਮਾਰਦੇ ਆ ਉਹਦਾ ਨੁਕਸਾਨ ਹੀ ਹੈ ਇੱਕ ਤਾਂ ਕੋਈ ਬਜ਼ੁਰਗ ਹੈ ਕਿਸੇ ਨੂੰ ਪਟਾਕਾ ਵੱਜ ਗਿਆ ਕੋਈ ਆੜ ਦੀ ਪ੍ਰੋਬਲਮ ਹੋ ਸਕਦੀ ਹੈ ਜਾਂ ਵੈਸੇ ਕੋਈ ਬਿਮਾਰ ਬੰਦਾ ਹੈਗਾ ਉਹਨੂੰ ਮਿਸਹੈਪਨਿੰਗ ਹੋ ਸਕਦੀ ਇਸ ਲਈ ਸਾਰਿਆਂ ਨੂੰ ਅਪੀਲ ਹੈ ਵੀ ਜਿਹੜੇ ਵੀ ਬੁਲੇਟ ਮੋਟਰਸਾਈਕਲ ਰੱਖਦੇ ਆ ਜੋ ਕੰਪਨੀ ਦਾ ਸਾਇਲੈਂਸਰ ਆਂਦਾ ਹੈ ਉਹੀ ਲਗਾਣ ਅਦਰਵਾਈਜ਼ ਫਿਰ ਚਲਾਣ ਵੀ ਹੋਊਗਾ ਤੇ ਸਾਇਲੈਂਸਰ ਵੀ ਲੱਤੂ ਕਿੰਨੇ ਦਾ ਚਲਾਣ ਦਾ ਜਿਹੜੇ ਦੁਕਾਨਦਾਰ ਵੇਚਦੇ ਐ ਉਹਨਾਂ ਤੇ ਵੀ ਕਾਰਵਾਈ ਹੋਊਗੀ ਅਗਰ ਉਹ ਨਹੀਂ ਬੰਦ ਕਰਨਗੇ ਇਲੈਗਲ ਵੇਚਣਾ ਇਹ 100 ਦੇ ਕਰੀਬ ਸੀਗੇ ਬਾਕੀ ਉਹ ਐਗਜੈਕਟ ਗਰੰਟੀ ਤਾਂ ਨਹੀਂ ਕੀਤੀ ਅਸੀਂ ਪਿਛਲੇ 3-4 ਦਿਨ ਅ ਵੈਸੇ ਤਾਂ 1 ਮਹੀਨਾ ਚੱਲਿਆ ਇਹ ਸਾਰਾ ਪ੍ਰੋਸੈਸ ਉਹਦੀ ਐਗਜ਼ੈਕਟ ਫਿਗਰ ਤੁਹਾਨੂੰ ਮੈਂ ਮੇਰੇ ਕੋਲ ਇਸ ਟਾਈਮ ਅਵੇਲੇਬਲ ਨਹੀਂ ਹੈ ਉਹਦੇ ਜਿੰਨੇ ਵੀ ਮੋਟਰਸਾਈਕਲ ਦੀਆਂ ਰੇੜੀਆਂ ਬਣਾਈ ਫਿਰਦੇ ਸੀ ਜਾਂ ਵੈਸੇ ਜਿਨ੍ਹਾਂ ਨੇ ਇਲੀਗਲ ਪਿੱਛੇ ਕੋਈ ਐਕਸਟਰਾ ਕੋਈ ਚੀਜ਼ਾਂ ਲਵਾਈਆਂ ਵਹੀਕਲ ਦੇ ਉਹਨਾਂ ਦੇ ਅਸੀਂ ਸਪੈਸ਼ਲ ਚਲਾਣ ਕੀਤੇ ਈ ਰਿਕਸ਼ਾ ਜਿਹੜਾ ਉਹ ਵੀ ਅਸੀਂ ਇੱਕ ਚਲਾਵਾਂਗੇ ਦੂਜਾ ਕਿਉਂਕਿ ਇਹਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਜਾਮ ਲਵਾਉਂਦੇ ਆ ਸੱਜੇ ਖੱਬੇ ਜਿੱਥੇ ਦਿਲ ਘੜਦਾ ਉੱਥੇ ਖੜਾ ਲਾਂਦੇ ਇਹਨਾਂ ਨੂੰ ਇੱਕ ਵਾਰ ਮੀਟਿੰਗ ਕਰਾਂਗੇ ਇਹਨਾਂ ਦਾ ਜਿਹੜਾ ਕੋ ਪ੍ਰਧਾਨ ਜਾਂ ਜਿਹੜਾ ਕੋ ਡੀਲਿੰਗ ਉਹ ਇਹਨਾਂ ਦੇ ਨਾਲ ਰਿਲੇਟਡ ਹੋਊਗਾ ਇਹਨਾਂ ਨੂੰ ਇੱਕ ਵਾਰ ਸਮਝਾਵਾਂਗੇ ਨਹੀਂ ਸਮਝਣਗੇ ਫਿਰ ਜੋ ਚਲਾਉਣ ਵਾਲੀ ਕਾਰਵਾਈ ਸ਼ੁਰੂ ਕਰਾਂਗੇ ਸਰ ਬੁਲਟ ਵਾਲੇ ਅਜੇ ਵੀ ਜਿਹੜੇ ਪਟਾਕੇ ਮਾਰਨ ਉਹ ਨਹੀਂ ਹਟਦੇ ਕਈ ਦਿਨ ਸ਼ਾਮ ਨੂੰ ਵੀ ਜਾਂਦੇ ਆ ਬੁਲਟ ਤੇ ਬਹੁਤ ਪਟਾਕੇ ਮਾਰਦੇ ਕੀ ਕਹਿਣਾ ਚਾਹੋਗੇ ਕੋਈ ਗੱਲ ਨਹੀਂ ਜੀ ਤੇ ਫਿਰ ਉਹ ਵਜਾਣਗੇ ਤਾਂ ਅਸੀਂ ਵੀ ਕਾਰਵਾਈ ਕਰਾਂਗੇ ਠੀਕ ਹੈ